ਜਿਸ ਸਾਹ ਸੁਸਹਾ ਦੇਸਾ ਜਿਸ ਪਾਸ ਬਠੈ ਆਪੋ ਜੀ ਆ ਸੁਗਣਾ ਦਾਇਸਾਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਾਂ ਲਾਬ ਪਹਿਲਾ ਘਰ ਅਮਜਾਸਤ ਪਦੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰ ਸਾਗਰ ਰਤਨੀ ਪਰ ਭੂਰੇ ਅੰਮ੍ਰਿਤ ਸੰਤ ਜੁਗੈ ਨਹੀਂ ਦੂਰੇ ਗੁਰ ਸਾਗਰ ਰਤਨੀ ਪਰ ਭੂਰੇ ਅੰਮ੍ਰਿਤ ਸੰਤ ਜੁਗੈ ਨਹੀਂ ਦੂਰੇ ਹਰ ਸੋ ਜੁਗੈ ਪ੍ਰਭ ਭਾਵੈ ਸਰਵ ਮਹਿ ਹਸ ਪ੍ਰਾਨਪਤ ਪਾਵੇਂ ਕਿਆ ਬਗਵ ਆਪਣਾ ਛਪੜੀ ਧਾਈ ਕੀਚੜ ਟੂਪੈ ਮਹਿਲ ਨ ਜਾਏ ਰਹਾਉ ਰਖ ਰਖ ਚਰਨ ਧਰੇ ਵਿਚਾਰੀ ਦੁਗਦਾ ਛੋੜ ਭਏ ਅੰਕਾਰੀ ਮੁਕਤ ਪਦਾਰਥ ਅਰਸ ਚਾਕੇ ਆਮਣ ਜਾਣ ਰਹੀ ਗੁਰ ਰਾਖੀ ਸਰਵਰ ਹੰਸਾ ਛੋੜ ਨ ਜਾਏ ਪ੍ਰੇਮ ਭਗਤ ਗਸਹਿ ਜਸ ਮਾਏ ਸਰਵਰ ਮੈਂ ਹਸ ਹੰਸ ਮੈਂ ਸਗ ਅਕਥ ਕਥਾ ਗੁਰ ਬਖਨੀ ਆਪਦਰ ਸੁਣ ਮੰਡਲ ਇੱਕ ਜੋਗੀ ਵੈਸੇ ਭਵਨ ਜੋ ਤਹੇ ਲੜਾਈ ਸਰਨ ਨਾਥ ਸਚੇ ਸਰਨਾਈ ਅਨੰਤ ਮੋਰੀ ਅਨਾਥ ਅਧਾਰੀ ਗੁਰਮੁਖ ਭਗਤ ਸਹਿਜ ਵਿਚਾਰੀ ਭਗਤ ਵਛਲ ਭੈ ਕਟਨ ਹਾਰੇ ਹੋ ਮੈਂ ਮਾਰ ਮਿਲੇ ਭਗਤ ਧਾਰੇ ਅਰਕ ਕਾਰ ਸੰਤਾਏ ਮਰਨ ਲਿਖਾਏ ਮੰਡਲ ਮੈਂ ਆਈ ਜਹ ਭਾਰ ਸੁਧਿਪਤਾ ਕੋਵੇਂ ਆਪੜ ਚੀਨਸ ਭੰਤ ਅਮਰੋਵੇਂ ਕਰਤੋ ਪਰਤੋ ਖੰਤੋ ਏਕ ਧੀਰਜ ਧਰਮ ਧਨੀ ਤਟੇਕ ਜਾਤ ਸਭ ਸੰਜਾ ਮਰੇ ਨਾਇ ਸਮਾਈ ਚੌਥਾ ਪਦ ਕਾ ਜੇ ਮਨੁ ਪਤੀ ਆਏ ਸੱਚੇ ਨਿਰਮਲ ਮੈਲ ਨ ਲਾਗੇ ਗੁਰ ਕਾ ਸ਼ਬਦ ਭਰਮ ਭਾਗੇ ਸੂਰਤ ਮੂਰਤਿ ਆਦਿ ਅਨੂਪ ਨਾਨਕ ਜਾਚੈ ਸਾਜ ਸਰੂਪ ਸਾਜੇ ਨਿਰਮਲ ਮਨ ਲਾਗੈ ਗੁਰ ਕੈ ਸ਼ਬਦ ਭਰਮ ਤੋਂ ਬਾਗੈ ਸੂਰਤ ਮੂਰਤਿ ਆਦੇ ਰੂਪ ਨਾਨਕ ਜਾਚੈ ਸਾਜ ਸਰੂਪ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ